ਜ਼ਿਲ੍ਹਾ ਪਠਾਨਕੋਟ ਵਿਖੇ ਆਏ ਦਿਨ ਕੋਈ ਨਾ ਕੋਈ ਲੜਾਈ ਝਗੜੇ ਦਾ ਮਾਮਲਾ ਸਾਹਮਣੇ ਵੇਖਣ ਨੂੰ ਮਿਲਦਾ ਹੈ ਅਜਿਹਾ ਹੀ ਕੁਝ ਤੜਕਸਾਰ ਅੱਜ ਵੇਖਣ ਨੂੰ ਮਿਲਿਆ ਹੈ ਦੱਸਦਾ ਹੀ ਹੈ ਪਠਾਨਕੋਟ ਮੁਹੱਲਾ ਸੁੰਦਰ ਨਗਰ ਵਿਖੇ ਪੁਰਾਣੀ ਰਮਜਸ਼ ਨੂੰ ਲੈ ਕੇ ਦੋ ਤਰ੍ਹਾਂ ਵਿਚਕਾਰ ਟਕਰਾਅ ਹੋ ਗਈ ਜਿਸ ਦੇ ਚਲਦੇ ਇੱਕ ਸੱਜਣ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਿਆ ਬਾਹ ਤੇ ਪੈਰ ਗੰਭੀਰ ਸੱਟਾਂ ਲੱਗੀਆਂ ਨੇ ਜਿਸ ਤੋਂ ਬਾਅਦ ਉਸ ਨੂੰ ਇਲਾਜ ਦੇ ਲਈ ਸਿਵਲ ਹਸਪਤਾਲ ਪਠਾਨਕੋਟ ਵਿਖੇ ਲਿਜਾਇਆ ਗਿਆ ਗੱਲ ਇਹ ਹੁੰਦੀ। ਕੱਲ ਵੀ ਸਾਲ ਪਹਿਲਾਂ ਵੀ ਇਹਨਾਂ ਨੇ ਸਾਡੇ ਨਾਲ ਮਾਰਕੁੱਟ ਕੀਤੀ ਹੈ। ਇਹ ਸਾਨੂੰ ਘਾਰ ਆ ਕੇ ਮਾਰਨ ਤੇ ਆ। ਜਦੋਂ ਵੀ ਜਿੰਨੇ ਸਾਨੂੰ ਧਮਕੀਆਂ ਹੀ ਦਿੱਤੀਆਂ ਹੈ। ਆ ਹੁਣ ਕਿਤੇ ਨਹੀਂ ਨਾ ਤੋਂ ਮਿਨੇ ਪਹਿਲਾਂ ਵੀ ਪੱਲੇ ਹੀ ਉਹਨਾਂ ਤੇ ਸਾਡਾ ਪਤਾ ਚੱਲਣ ਦਿਆ ਹੈਗਾ ਯਾਰ। ਮੇਰਾ ਕੋਰਚ ਕੇ ਚੱਲਣ ਦਾ ਤਰੀਕਾ ਪੁੱਟ ਕੇ ਆਂਦੇ ਹੈਗੇ ਯਾਰ। ਨਹੀਂ ਨਾ ਇਹ ਹਰ ਵਾਰੀ ਸਾਡੇ ਨਾਲ ਧੱਕਾ ਕਰਦੇ ਆ ਹਰ ਵਾਰੀ ਕਰਦੇ ਆ। ਹੁਣ ਤੋਂ ਦੇ ਪਹਿਲਾਂ ਵੀ ਇਹਨਾਂ ਨੇ ਸਾਡੇ ਨਾਲ ਮਾਰਕੁੱਟ ਮੇਰੇ ਬੱਚਿਆਂ ਨਾਲ, ਮੇਰੇ ਬੰਦੇ ਨਾਲ, ਮੇਰੇ ਹੱਥੀਂ ਤੱਕ ਪੈ ਸਕਦੀ ਹੈਗੇ ਆਏ। ਐ ਕੋਣੀ ਬਿਰਸਾ ਦੇ ਅਰਜਨ ਸਿੰਘ ਇਹ ਦੋਨਾਂ ਨੇ ਇੰਨੀ ਕੀ ਪਰਵਾਹੀ ਹੈ ਮੇਰੇ ਘਰ ਲਾ ਕੇ ਮੈਨੂੰ ਕੋਈ ਫਰਕ ਨਹੀਂ ਕਰਦੀ ਹੈ ਇਹ ਕਿਉਂ ਕਿਉਂ ਕਰਦੀ ਹੈ ਇਹਦਾ ਇਹ ਆ ਉਹਨਾਂ ਦਾ ਨਾਮ ਚੱਲਦਾ ਹੈਗਾ ਹੈ ਉਹਨਾਂ ਨੂੰ ਜ਼ਾਰੇ ਜਨੇ ਜਾਣਦੇ ਹੈਗੇ ਆ ਉਸ ਸਮਾਜੇ ਦਾ ਕਰਤੀ ਹੈਗੇ ਉਹ ਕਿਸੇ ਨਾਲ ੱਟਕਾ ਨਹੀਂ ਕਰਦੇ ਹੈਗੇ ਹੁਣ ਵੀ ਤੋੜੇ ਦਿਨ ਪਹਿਲਾਂ ਵੀ ਅੱਜ 10 ਦਿਨ ਪਹਿਲਾਂ ਵੀ ਇਹਨਾਂ ਨੇ ਸਾਡੇ ਘਰ ਦਰਵਾਜ਼ੇ ਤੱਕ ਵੀ ਤੋੜਨ ਤੱਕ ਗਏ ਆ ਮੈਂ ਆਪਣੇ ਬੱਚਾ ਨੂੰ ਲੁਕਾਲਕਾ ਕੇ ਰੱਖਿਆ ਹੈ ਮੇਰੇ ਬੱਚੇ ਬਾਹਰ ਨਹੀਂ ਨਿਕਲ ਦਸਮੀ ਵੀ ਆਪਣਾਈਆਂ ਨੇ ਮੇਰੇ ਬੱਚਿਆਂ ਦੀਆਂ ਮੈਂ ਬੜੀ ਕਿ ਜ਼ਰਾ ਦੁਖੀ ਹੋ ਜੀ ਹੁਣ ਵੀ ਹੋਣਾ ਨੇ ਸਵੇਰੇ 8 ਵਜੇ ਉਹਨਾਂ ਨੇ ਮੈਨੂੰ ਡਿਊਟੀ ਤੇ ਛੱਡਿਆ ਹੋਗਾ ਮੈਂ ਐਮਐਚਐਸ ਤੇ ਜੋਬ ਕਰਦੀ ਆ ਮੈਂ ਪ੍ਰਾਈਵੇਟ ਜੋਬ ਆਟਿਆਚ ਨਾਲ ਜੋਬ ਕਰਦੀ ਨਹੀਂ ਆ ਏ ਵੀ ਔਟ ਜਾ ਤੂੰ ਜਰ ਤੋਂ ਚੋਬ ਕਰਦੀ ਹੈਗੇ ਨੇ ਇਹਨਾਂ ਨੇ ਮੈਨੂੰ 8 ਵਜੇ ਛੱਡਿਆ ਆ ਕਿ ਨਹੀਂ ਤਾਂ 8:30 ਦੇ ਵਿੱਚ ਵਿੱਚ ਇਹਨਾਂ ਨੇ ਸਰਨੇ ਨਾਕਾ ਲਾਇਆ ਹੁੰਦਾ ਆ ਇਹਨਾਂ ਨੇ ਉੱਥੇ ਮੇਰੇ ਬੰਦੇ ਨੂੰ ਹੱਥ ਨਾਲੋਂ ਜ਼ਿਆਦਾ ਇਹਨਾਂ ਨੇ ਮਾਰਨ ਦੀ ਕੋਸ਼ਿਸ਼ ਕੀਤੀ ਹੈ ਨਾਲੇ ਇਹਨਾਂ ਨੇ ਮੇਰੇ ਬੰਦੇ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਹੈਗੀ ਇਹਨਾਂ ਨੇ ਕਤਲ ਹੀ ਕਰਤਾ ਮੇਰੇ ਬੰਦੇ ਦਾ ਇਹ ਹੁਣ ਉਹ ਲਾ ਦਿੱਤਾ ਰਿਹਾ ਸੀ ਬਦਲ ਗਿਆ ਹੋ ਗਿਆ ਸੀ ਬਦਲ ਹਸਪੀਟਲ ਪਹੁੰਚ ਕਿੰਨੇ ਵਜਾਇਆ ਕਿੰਨੇ ਨਹੀਂ ਵਜਾਇਆ ਮੇਰਾ ਬੰਦੇ ਨੂੰ ਪਤਾ ਨਹੀਂ ਕੀ ਇਹਨਾਂ ਨੇ ਇਹ ਦਾ ਜਵਾਬ ਹੋ ਗਿਆ ਤੁਹਾਨੂੰ ਵਾਅਵਾ ਹੋ ਗਿਆ ਇਹ ਤੂੰ ਜਵਾਬ ਹੋ ਗਿਆ ਯਾ ਹੁਣਾਰੇ ਬਾਅਦ ਤੇ ਜਿੱਤਾ ਹੈ ਅਸੀਂ ਲੋਕ ਕੀ ਮੰਗ ਕਰਦੇ ਹਾਂ ਪ੍ਰਸ਼ਾਸਨ ਤੋਂ ਵੀ ਮੈਂ ਵਾਅਵਾ ਤੁਹਾਨੂੰ ਪਈ ਹੋਈ ਹੈ ਮੈਂ ਵੀਡੀਓ ਵਿੱਚ ਦਿਖਾ ਦਿੰਲੀ ਆ ਤੁਹਾਨੂੰ ਤੁਸੀਂ ਵੀਡੀਓ ਕਰ ਲੈ ਮੈਂ ਵੀਡੀਓ ਸਬੂਤ ਇਹਦਾ ਬੜਾ ਪ੍ਰੋ ਆ ਬੜਾ ਫੋਰਸ ਨਾਲ ਨੂੰ ਕਰਦਾ ਧੰਗਿਆ ਦੇਣ ਵਾਸਤੇ ਤੁਹਾਡੇ ਬੱਚੇ ਦੇ ਕੁਰਦੇ ਨਹੀਂ ਆ ਤੁਹਾਡੇ ਬੱਚੇ ਦੇ ਫੇਫੜੇ ਨਹੀਂ ਹੈਗੇ ਤੁਹਾਡੇ ਬੱਚੇ ਦਾ ਕੱਕ ਵੀ ਨਹੀਂ ਹੈਗਾ ਤੁਹਾਡੇ ਬੱਚੇ ਕਿਉਂ ਮੇਰੇ ਬੱਚੇ ਨਹੀਂ ਆ ਕਿੱਥੇ ਨੇ ਬੱਚੇ ਬੋਲੇ ਆ ਮੈਂ ਆਪਣੇ ਬੱਚਾ ਲਗਾ ਲਗਾ ਇਹਨਾਂ ਨੇ ਅੰਨੀ ਕੇ ਜਲਾ ਮੇਰੇ ਬੱਚਾ ਦੀ ਮੇਰੇ ਬੰਦੇ ਨੇ ਨੇ ਹੱਥ ਕਿ ਤਾਂ ਨਾਲੇ ਮੇਰੇ ਬੰਦੇ ਨੂੰ ਮੈਨੂੰ ਨਿਜਾਬ ਮੈਨੂੰ ਇਨਸਾਫ ਚਾਹੀਦਾ ਬਾਸ ਹੁਣ ਕੁਛ ਨਹੀਂ ਮੈਨੂੰ ਇਨਸਾਫ ਚਾਹੀਦਾ ਯਾਰ ਮੈਂ ਪਾਵਾ ਮਾਸਟਰ ਕੋਲ ਹੱਥ ਜੋੜ ਕੇ ਬਿੰਦੀ ਕਰਦੀ ਆ ਮੈਨੂੰ ਇਨਸਾਫ ਦੋ ਮੈਨੂੰ ਇਨਸਾਫ ਦਵਾ ਲੋ ਮੈਨੂੰ ਮੈਨੂੰ ਇਨਸਾਫ ਦਵਾ ਲੋ ਆਹ ਸਾਰਾ ਸੇਸ ਤੇ ਕੀ ਪੇਸ਼ੈਂਟ ਦੀ ਹਾਪ ਕੀਤੀ ਹੈ ਸਿਵਲ ਹਸਪੀਟਲ ਦੀ ਐਮਰਜੈਂਸੀ ਚ ਸਵੇਰੇ ਸਵੇਰੇ ਕਰੀਬ 10 ਤੋਂ 10:30 ਦੇ ਵਿੱਚ ਇੱਕ ਲੜਾਈ ਟਕੜ ਦੇ ਕੇਸ ਆਇਆ ਹੈਗਾ ਯਾ ਜੀ ਉਹਦੀ ਜਿਹੜੇ ਹੱਥ ਨੂੰ ਤੇ ਬਾਹ ਨੂੰ ਕਾਫੀ ਗੰਭੀਰ ਸੱਟਾਂ ਲੱਗੀਆਂ ਹੋਈਆਂ ਹੈ ਤੇ ਉਹਦੀ ਗੰਭੀਰਤਾ ਨੂੰ ਦੇਖਦੇ ਹੋਏ ਉਹਨੂੰ ਫਰਸਟ ایڈ ਦੇ ਕੇ ਸਾਡੇ ਆਰਥੋਡਿਸ਼ਨ ਨੇ ਦੇਖਿਆ ਹੈਗਾ ਪੇਸ਼ੈਂਟ ਉਹਨੂੰ ਫਰਸਟ ایڈ ਦੇ ਕੇ ਹਾਇਰ ਸੈਂਟਰ ਵਿੱਚ ਰੈਫਰ ਕਰ ਦਿੱਤਾ